ਔਰ CM ਭਗਵੰਤ ਮਾਨ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਅੱਜ ਭਾਈ ਜੈਤਾ ਜੀ ਮਿਊਜ਼ੀਅਮ ਦਾ ਉਦਘਾਟਨ ਕੀਤਾ ਜਾ ਰਿਹਾ ਔਰ ਹੈਰੀਟੇਜ ਸਟਰੀਟ ਦਾ ਨੀਂਹ ਪੱਥਰ ਰੱਖਿਆ ਜਾਏਗਾ। ਤਾਂ ਸਿੱਖ ਇਤਿਹਾਸ ਗਵਾਹ ਹੈ ਕਿ ਇੱਕ ਇੱਕ ਜੇਕਰ ਅਸੀਂ ਗੱਲ ਕੀਤੀ ਜਾਵੇ ਭਾਈ ਜੈਤਾ ਜੀ ਹੋਣ, ਭਾਈ ਜੀਵਨ ਜੀ ਹੋਣ, ਤਾਂ ਬਹੁਤ ਵੱਡਾ ਯੋਗਦਾਨ ਇਹਨਾਂ ਦੇ ਵੱਲੋਂ ਪਾਇਆ ਗਿਆ ਹੈ। ਔਰ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤਾਂ ਇੱਥੇ ਹਸਤਾਖਰ ਕੀਤੇ ਜਾ ਰਹੇ ਨੇ ਔਰ ਭਾਈ ਜੈਤਾ ਜੀ ਮਿਊਜ਼ੀਅਮ ਜਿਸ ਦਾ ਉਦਘਾਟਨ ਜਿਹੜਾ ਹੈ ਉਹ ਅੱਜ ਕੀਤਾ ਗਿਆ ਹੈ। ਤਾਂ ਹੁਣ ਸੰਗਤ ਜਿਹੜੀ ਹੈ, ਭਾਵੇਂ ਪੰਜਾਬ ਦੀ ਹੋਵੇ ਤਾਂ ਭਾਵੇਂ ਪੰਜਾਬ ਦੇ ਬਾਹਰੋਂ ਦੀ ਜਾਂ ਵਿਦੇਸ਼ਾਂ ਤੋਂ ਆਉਣ ਵਾਲੀ ਸੰਗਤ ਹੋਵੇ, ਤਾਂ ਹਰ ਕੋਈ ਇੱਥੇ ਪਹੁੰਚ ਕੇ ਸਿੱਖ ਇਤਿਹਾਸ ਤੋਂ ਜਾਣੂ ਹੋ ਸਕਦੇ ਨੇ ਕਿ ਕਿਸ ਤਰੀਕੇ ਭਾਈ ਜੈਤਾ ਜੀ ਸੀਸ ਲੈ ਕੇ ਪਹੁੰਚੇ ਸਨ ਔਰ ਦਿੱਲੀ ਤੋਂ ਉਹ ਪੈਦਲ ਤੁਰ ਕੇ ਉਸ ਸਮੇਂ ਆਏ ਔਰ ਉਹਨਾਂ ਨੇ ਸੀਸ ਲਿਆਂਦਾ। ਤਾਂ ਸੁਭਾਵਿਕ ਤੌਰ ਤੇ ਇੱਕ ਵੱਡਾ ਯੋਗਦਾਨ। ਔਰ ਅਨੰਦਪੁਰ ਸਾਹਿਬ ਦੀ ਧਰਤੀ ਦਾ ਜ਼ਿਕਰ ਕੀਤਾ ਜਾਵੇ ਤਾਂ ਸਿੱਧੇ ਤੌਰ ਤੇ ਇੱਥੋਂ ਦੇ ਜੰਮਪਲ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਿਤਾ ਔਰ ਹੈਰੀਟੇਜ ਸਟਰੀਟ ਦਾ ਵੀ ਦੱਸਦੀ ਹੈ ਕਿ ਨੀਂਹ ਪੱਥਰ ਰੱਖਿਆ ਜਾਏਗਾ। ਔਰ ਨਾਂ ਤੋਂ ਹੀ ਅੰਦਾਜ਼ਾ ਲੱਗਦਾ ਹੈ ਕਿ ਕਿਸ ਤਰੀਕੇ ਇੱਥੇ ਜਿਹੜਾ ਹੈ, ਕਿਉਂਕਿ ਜਿਸ ਤਰੀਕੇ ਅੰਮ੍ਰਿਤਸਰ ਦੇ ਵਿੱਚ ਹੈਰੀਟੇਜ ਸਟਰੀਟ ਬਣੀ ਹੋਈ ਹੈ, ਤਾਂ ਉੱਥੇ ਜਦੋਂ ਸੰਗਤ ਦੂਰੋਂ ਦੂਰੋਂ ਪਹੁੰਚਦੀ ਹੈ ਤਾਂ ਸੁਭਾਵਿਕ ਤੌਰ ਤੇ ਇੱਕ ਵਿਲੱਖਣ ਤਸਵੀਰ ਹੁੰਦੀ ਹੈ। ਔਰ ਸੈਲਾਨੀ ਜਿਹੜੇ ਆਉਂਦੇ ਨੇ, ਸੰਗਤ ਜਿਹੜੀ ਆਉਂਦੀ ਹੈ, ਤਾਂ ਉਹਨਾਂ ਦੇ ਲਈ ਇਸ ਤਰੀਕੇ ਦੇ ਅਸਥਾਨ ਬਣਾਉਣੇ ਲਾਜ਼ਮੀ ਹੁੰਦੇ ਨੇ ਔਰ ਜ਼ਰੂਰਤ ਵੀ ਹੈ। ਤਾਂ ਇਸੇ ਦੇ ਚੱਲਦੇ ਹੀ ਸਰਕਾਰ ਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ। ਔਰ ਇੱਥੇ ਭਗਵੰਤ ਮਾਨ, CM ਭਗਵੰਤ ਮਾਨ ਦੇ ਵੱਲੋਂ ਲਿਖਿਆ ਗਿਆ ਹੈ ਕੁਝ ਔਰ ਇਸ ਡਾਇਰੀ ਦੇ ਵਿੱਚ, ਕਿਉਂਕਿ ਜਦੋਂ ਮਿਊਜ਼ੀਅਮ ਦਾ ਜ਼ਿਕਰ ਹੋਵੇ ਤਾਂ ਬਹੁਤ ਵਾਰ ਇਸ ਤਰੀਕੇ ਡਾਇਰੀ ਜਾਂ ਕੁਝ ਰੱਖਿਆ ਜਾਂਦਾ ਹੈ ਜਿਸ ਦੇ ਵਿੱਚ ਆਪਣਾ ਵਿਚਾਰ ਜਿਹੜੇ ਨੇ ਉਹ ਪੇਸ਼ ਕੀਤੇ ਜਾਂਦੇ ਨੇ ਕਿ ਕਿਹੋ ਜਿਹਾ ਲੱਗਿਆ ਹੈ ਜਾਂ ਫਿਰ ਕੀ ਰਿਵਿਊ ਹੈ ਤੁਹਾਡਾ। ਤਾਂ ਉਸੇ ਤਰੀਕੇ ਦੇ ਨਾਲ ਅਸੀਂ ਕਹਿ ਸਕਦੇ ਹਾਂ ਇਹ ਕੁਝ ਲਿਖਿਆ ਗਿਆ ਹੋਵੇਗਾ CM ਭਗਵੰਤ ਮਾਨ ਦੇ ਵੱਲੋਂ, ਜੋ ਉਹਨਾਂ ਦੇ ਦਿਲ ਦੇ ਵਲਵਲੇ ਨੇ। ਤਾਂ ਅਕਸਰ ਵੱਖੋ-ਵੱਖ ਸਟੇਜਾਂ ਤੋਂ ਜ਼ਿਕਰ ਵੀ ਕਰਦੇ ਨੇ, ਸਿੱਖ ਇਤਿਹਾਸ ਦਾ ਜ਼ਿਕਰ ਕਰਦੇ ਨੇ ਕਿ ਕਿਸ ਤਰੀਕੇ ਕੁਰਬਾਨੀਆਂ ਜਿਹੜੀਆਂ ਹੋਈਆਂ ਨੇ। ਤਾਂ ਅਨੰਦਪੁਰ ਸਾਹਿਬ ਤੋਂ ਇਸੇ ਦੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਔਰ ਜਿਹੜੇ ਨਾਲ ਦੇ ਵੱਖੋ-ਵੱਖ ਅਸੀਂ ਕਹਿ ਸਕਦੇ ਹਾਂ ਸੇਵਾਦਾਰ ਨੇ, ਉਹਨਾਂ ਦੇ ਵੱਲੋਂ ਦੱਸਿਆ ਵੀ ਜਾ ਰਿਹਾ ਹੈ ਕਿ ਆਖਰਕਾਰ ਕੀ ਕੁਝ ਮਿਊਜ਼ੀਅਮ ਦੇ ਵਿੱਚ ਦਰਸਾਇਆ ਗਿਆ ਹੈ। ਔਰ ਅੱਜ ਕੱਲ ਮਿਊਜ਼ੀਅਮ ਜਿਹੜਾ ਹੈ ਉਹ ਇਹ ਨਹੀਂ ਹੈ ਕਿ ਸਿਰਫ ਇੱਕ ਤਸਵੀਰ ਲਗਾ ਦਿੱਤੀ ਗਈ ਹੈ ਜਾਂ ਫਿਰ ਇੱਕ ਪੁਸਤਕ ਰੱਖ ਦਿੱਤੀ ਗਈ ਹੈ। ਅੱਜ ਕੱਲ ਵੱਖੋ-ਵੱਖ ਤਰੀਕੇ ਦੇ ਨਾਲ ਕੋਸ਼ਿਸ਼ ਹੁੰਦੀ ਹੈ ਕਿ ਉਸ ਨੂੰ ਦਰਸਾਇਆ ਜਾਵੇ ਇਸ ਸਿੱਖ ਇਤਿਹਾਸ ਨੂੰ ਜਾਂ ਫਿਰ ਜਿਸ ਦੇ ਸੰਬੰਧਿਤ ਵੀ ਮਿਊਜ਼ੀਅਮ ਹੋਵੇ, ਤਾਂ ਫਿਰ ਉਸੇ ਤਰੀਕੇ ਇਹ ਲਾਈਟਿੰਗ ਜਿਹੜੀ ਹੈ ਉਹ ਸਾਨੂੰ ਨਜ਼ਰ ਆ ਰਹੀ ਹੈ। ਔਰ ਜੇਕਰ ਤਸਵੀਰਾਂ ਲਗਾਈਆਂ ਗਈਆਂ ਨੇ, ਉਹ ਆਪਣੇ ਆਪ ਦੇ ਵਿੱਚ ਮੂੰਹੋਂ ਬੋਲਦੀਆਂ ਤਸਵੀਰਾਂ ਨੇ, ਅਸੀਂ ਇਹ ਕਹਿ ਸਕਦੇ ਹਾਂ, ਕਿਉਂਕਿ ਸੱਜੇ ਹੱਥ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੋ ਮਿਊਜ਼ੀਅਮ ਦੇ ਵਿੱਚ ਰੱਖੀਆਂ ਗਈਆਂ ਨੇ, ਤਾਂ ਉਹ ਅੰਦਾਜ਼ਾ ਲੱਗਦਾ ਉਹਨਾਂ ਨੂੰ ਦੇਖ ਕੇ ਕਿ ਕਿੰਨੀਆਂ ਸੁੰਦਰ ਔਰ ਵਿਲੱਖਣ ਨੇ।
ਪੰਜ ਸੱਤ ਮੁੱਖ ਮੰਤਰੀ ਹੋਣਗੇ, ਟੈਂਟ ਸਿਟੀ ਬਣਾ ਰਹੇ। ਆਪਾਂ ਸੋ ਇਹ ਸਾਡਾ ਵਿਰਸਾ ਹੈ, ਉਹਨੂੰ ਦਿਖਾਉਣਾ ਲੋਕਾਂ ਨੂੰ ਕਿ ਭਾਈ ਅਸੀਂ ਦੁਨੀਆ ਤੋਂ ਵੱਖਰੇ ਹਾਂ। ਸੀਸ ਲੈ ਲੈਣਾ ਸੀ, ਸੀਸ ਵੀ ਲੈ ਕੇ ਆਉਣਾ ਜਾਣ ਨਾ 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 ਉਹਨਾਂ ਦੀਆਂ ਕੁਰਬਾਨੀਆਂ ਦਾ।
ਬਣਾਉਣ ਦੀ ਬੜੀ ਲੋੜ ਹੈ ਜੀ।
ਹਾਂ, ਕੋਈ ਨਹੀਂ। ਮੈਂ ਕੱਲ ਤੋਂ ਨਾ ਆਪਣੇ ਕੁਛ ਐਨ ਆਰ ਆਈ ਦੋਸਤ ਪਰਿਵਾਰਾਂ ਸਮੇਤ ਮੈਂ ਭੇਜਣ ਲੱਗੂਗਾ।
ਬਿਲਕੁਲ ਠੀਕ ਹੈ ਸਰ।
ਉਹ ਜਾ ਕੇ ਗਾਹਾਂ ਦੱਸਣਗੇ, ਫਿਰ ਗਾਹਾਂ ਆਇਆ ਪਬਲਿਸਿਟੀ।
ਜੀ ਸਰ।
ਮਾਊਥ ਪਬਲਿਸਿਟੀ ਸਭ ਤੋਂ ਬੈਸਟ।
ਸਰ।
ਇਹਦਾ ਇੱਕ ਉਹ ਬਣਾ ਲਓ ਵੀਡੀਓ।
ਬਿਲਕੁਲ ਬਣ ਜਾਏਗਾ ਸਰ।
ਪ੍ਰਮੋਸ਼ਨਲ ਨਾ, ਫਿਰ ਉਹ ਚਲਾ ਦਾਂਗੇ, ਸੋਸ਼ਲ ਤੇ ਚਲਾ ਦਾਂਗੇ, ਉਹਦੀ ਐਡ ਦੇ ਦਾਂਗੇ, ਟੀਵੀ ਦੀ ਐਡ ਦੇ ਦਾਂਗੇ।
ਸਰ।
ਠੀਕ ਹੈ ਨਾ, ਕਿ ਸਾਢੇ ਤਿੰਨ ਸੌ ਸਾਲਾ ਸੰਬੰਧ ਚ ਅਸੀਂ ਆਹ ਸਾਰਾ ਐਡ ਦੇ ਦਾਂਗੇ।
ਸਰ।
ਕੱਲ ਨੂੰ। ਹਾਂਜੀ, ਗਿੱਲ ਸਾਹਿਬ, ਇਹ ਫੜ ਦੱਸ ਦੀ ਬਾਬਾ ਜੀ ਨੂੰ ਕੱਲ ਨੂੰ ਗੱਡੀ ਵਗੈਰਾ ਤੇ।
ਜੀ ਸਰ, ਜੀ ਜੀ ਸਰ, ਸਾਰਾ ਅਰੇਂਜ ਕਰਾਂਗੇ।
ਬਾਬਾ ਜੀ
ਸੀਐਮ ਸਾਹਿਬ, ਇੱਕ ਫੋਟੋ ਖਿਚਾਣੀ ਸੀ ਯਾਦਗਾਰ ਭਰਾ ਨਾਲ ਹਨਾ।
ਆ ਜਾਓ।
ਹਾਂਜੀ ਸਰ, ਖਿੱਚੋ ਜਰਾ। ਆ ਜਾਓ, ਆ ਜਾਓ, ਆ ਜਾਓ।
ਅੱਜ ਨਹੀਂ ਮਿਲ ਜਾਣੀ, ਇਧਰੋਂ ਮਿਲ ਜਾਣੀ।
ਅੱਛਾ ਜੀ।
ਹਾਂਜੀ, ਇਧਰੋਂ ਮਿਲ ਜਾਣੀ। ਇੱਕ ਮਿੰਟ, ਆ ਜਾਓ। ਆ ਡਿਜੀਟਲ ਫੋਟੋ ਆ ਜਾਓ। ਇਧਰ ਇਧਰ।
ਹਾਂ, ਇੱਥੇ ਮਿਲ ਜੂ।
ਆਓ
ਆਓ, ਅੱਗੇ ਆਓ ਤੁਸੀਂ। ਹਾਂ।
ਤਾਂ ਇਹ ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਔਰ ਭਾਈ ਜੈਤਾ ਜੀ ਨੂੰ ਦੱਸ ਦਈਏ ਕਿ ਰੰਗਰੇਟਾ ਗੁਰੂ ਕਾ ਬੇਟਾ ਦਾ ਵਰਦਾਨ ਪ੍ਰਾਪਤ ਹੈ। ਜਿਸ ਵੇਲੇ ਸ਼ਹਾਦਤ ਹੋਈ ਸੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ, ਤਾਂ ਉਸ ਵੇਲੇ ਉਹ ਚਾਂਦਨੀ ਚੌਕ ਦੇ ਵਿੱਚ ਮੌਜੂਦ ਸਨ ਔਰ ਸ਼ਹਾਦਤ ਤੋਂ ਬਾਅਦ ਗੁਰੂ ਜੀ ਦਾ ਸੀਸ ਲੈ ਕੇ ਅਨੰਦਪੁਰ ਸਾਹਿਬ ਪਹੁੰਚੇ ਸੀ। ਜੇਕਰ ਸ਼ੁਰੂਆਤ ਦੀ ਗੱਲ ਕੀਤੀ ਜਾਵੇ ਭਾਈ ਜੈਤਾ ਜੀ ਦੀ, ਤਾਂ ਫਿਰ ਉਹਨਾਂ ਦੇ ਵੱਲੋਂ ਗੁਰੂ ਘਰ ਦੇ ਉਹ ਸੇਵਕ ਬਣੇ ਸਨ ਬਾਬਾ ਬੁੱਢਾ ਜੀ ਤੋਂ ਪ੍ਰੇਰਿਤ ਹੋ ਕੇ, ਔਰ ਸਾਰਾ ਹੀ ਜੀਵਨ ਉਹਨਾਂ ਨੇ ਜਿਹੜਾ ਗੁਰੂ ਚਰਨਾਂ ਦੇ ਵਿੱਚ ਆਪਣਾ ਬਤੀਤ ਕੀਤਾ ਔਰ ਗੁਰੂ ਘਰ ਦੇ ਬਹੁਤ ਨੇੜੇ ਵਿਚਰਨ ਕਰਕੇ ਭਾਈ ਜੈਤੋ ਜੀ ਨੂੰ ਦੱਸੀਏ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਨਿਕਟ ਜਿਹੜਾ ਸੰਪਰਕ ਹੈ ਉਹ ਪ੍ਰਾਪਤ ਵੀ ਹੋਇਆ ਸੀ। ਅਨੰਦਪੁਰ ਸਾਹਿਬ ਦੇ ਵਿੱਚ ਰਹਿੰਦੇ ਹੋਏ ਭਾਈ ਜੈਤਾ ਜੀ ਨੇ ਸ਼ਸਤਰ ਅਤੇ ਸ਼ਾਸਤਰ ਵਿੱਚ ਨਿਪੁੰਨਤਾ ਹਾਸਲ ਵੀ ਕੀਤੀ ਔਰ ਉਹਨਾਂ ਨੇ ਅੰਮ੍ਰਿਤਪਾਨ ਕੀਤਾ। ਉਸ ਤੋਂ ਬਾਅਦ ਉਹਨਾਂ ਦਾ ਨਾਂ ਭਾਈ ਜੀਵਨ ਸਿੰਘ ਰੱਖਿਆ ਗਿਆ ਸੀ। ਤਾਂ ਗੁਰੂ ਸਾਹਿਬ ਦੇ ਵੱਲੋਂ ਕੀਤੀਆਂ ਲਗਭਗ ਸਾਰੀਆਂ ਜੰਗਾਂ ਦੇ ਵਿੱਚ ਇਹ ਸ਼ਾਮਲ ਹੋਏ ਸਨ। ਗੁਰੂ ਅਨੰਦਪੁਰ ਸਾਹਿਬ ਦਾ ਕਿਲਾ ਜਦੋਂ ਛੱਡਿਆ ਗਿਆ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਲੋਂ, ਤਾਂ ਫਿਰ ਉਸ ਵੇਲੇ ਵੀ ਭਾਈ ਜੈਤਾ ਜੀ ਉਹਨਾਂ ਦੇ ਨਾਲ ਨਾਲ ਸਨ, ਜਾਂ ਕਹਿ ਲਈਏ ਕਿ ਭਾਈ ਜੀਵਨ ਸਿੰਘ ਜੀ ਉਹਨਾਂ ਦੇ ਨਾਲ ਸਨ। ਤਾਂ ਇਸ ਨੇ ਇਹਨਾਂ ਨੇ ਦੱਸੀ ਕਿ ਸਾਹਿਬਜ਼ਾਦਾ ਅਜੀਤ ਸਿੰਘ ਦੇ ਨਾਲ ਮਿਲ ਕੇ ਯੁੱਧ ਕੀਤਾ ਔਰ ਚਮਕੌਰ ਸਾਹਿਬ ਦੇ ਵਿੱਚ ਸ਼ਹਾਦਤ ਪ੍ਰਾਪਤ ਕੀਤੀ ਸੀ। ਤਾਂ ਚਮਕੌਰ ਸਾਹਿਬ ਦੇ ਵਿੱਚ ਇਹਨਾਂ ਦੇ ਨਾਂ ਤੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਬਣਿਆ ਹੋਇਆ ਹੈ। ਤਾਂ ਇਤਿਹਾਸ ਹੈ ਭਾਈ ਜੈਤਾ ਜੀ ਦਾ ਔਰ ਕਿਸ ਤਰੀਕੇ ਉਹਨਾਂ ਨੇ ਆਪਣੇ ਪੂਰੇ ਜੀਵਨ ਦੇ ਵਿੱਚ, ਕਿਉਂਕਿ ਸਤਾਰਾਂ ਸੌ ਚੌਦਾਂ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਔਰ ਲਗਭਗ ਪੂਰਾ ਜਿਹੜਾ ਜੀਵਨ ਹੈ ਇਹਨਾਂ ਨੇ ਗੁਰੂ ਚਰਨਾਂ ਦੇ ਵਿੱਚ ਹੀ ਆਪਣਾ ਬਿਤਾਇਆ ਔਰ ਪੂਰੀ ਇੱਕ ਵੱਡੀ ਅਸੀਂ ਕਹਿ ਸਕਦੇ ਹਾਂ ਜਿਹੜੀ ਪੂਰੀ ਜ਼ਿੰਦਗੀ ਆਪਣੇ ਨਾਂ ਲਗਾ ਦਿੱਤੀ ਔਰ ਕੁੱਲ ਮਿਲਾ ਕੇ ਹੁਣ ਉਹਨਾਂ ਦੇ ਹੀ ਨਾਂ ਤੇ ਜਿਹੜਾ ਹੈ ਇਹ ਮਿਊਜ਼ੀਅਮ ਬਣਾਇਆ ਗਿਆ ਹੈ। ਬਹੁਤ ਹੀ ਵਿਲੱਖਣ, ਬਹੁਤ ਹੀ ਸੁੰਦਰ ਇਹ ਮਿਊਜ਼ੀਅਮ ਤਿਆਰ ਕੀਤਾ ਗਿਆ ਹੈ। ਔਰ ਅਸੀਂ ਜਦੋਂ ਇਹ ਸੀਐਮ ਭਗਵੰਤ ਮਾਨ ਦੌਰਾ ਪੂਰਾ ਕਰ ਰਹੇ ਸਨ, ਮਿਊਜ਼ੀਅਮ ਜਾਂ ਕਹਿ ਲਈਏ ਕਿ ਦੇਖ ਰਹੇ ਸਨ, ਤਾਂ ਉਸ ਵੇਲੇ ਉਹਨਾਂ ਨੇ ਇਹ ਜ਼ਿਕਰ ਵੀ ਕੀਤਾ ਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਲੋਕ ਆ ਕੇ ਜਾਂ ਫਿਰ ਪੰਜਾਬ ਤੋਂ ਬਾਹਰ ਦੇ ਲੋਕ ਜਿਹੜੇ ਨੇ ਉਹ ਆ ਕੇ ਇਤਿਹਾਸ ਵੇਖਣ ਔਰ ਸੁਣਨ। ਖੈਰ, ਅੱਗੇ ਵਧਾਂਗੇ, ਮੌਸਮ ਦਾ ਜ਼ਿਕਰ ਕਰਾਂਗੇ। ਪਹਾੜਾਂ ਦੇ ਵਿੱਚ ਮੌਸਮ ਬਦਲਿਆ ਹੈ। ਮਨਾਲੀ ਦੇ ਵਿੱਚ ਦੱਸਦੇ ਕਿ ਬਰਫ਼ਬਾਰੀ ਹੋ ਰਹੀ ਹੈ। ਸੜਕਾਂ ਤੇ ਬਰਫ਼ ਦੀ ਚਿੱਟੀ ਚਾਦਰ ਵਿਛੀ ਹੋਈ ਹੈ, ਯਾਨੀ ਕਿ ਇਸ ਤਰੀਕੇ ਦੇ ਨਾਲ ਮੌਸਮ ਨੇ ਇੱਕਦਮ ਤੋਂ ਫਿਰ ਕਰਵਟ ਲਈ ਹੈ। ਹਾਲਾਂਕਿ ਰਾਤ ਵੇਲੇ ਤੋਂ ਇਹ ਕਹਿ ਲਈਏ ਕਿ ਸਵੇਰ ਵੇਲੇ ਤੋਂ ਹੀ ਪੰਜਾਬ ਸਮੇਤ ਚੰਡੀਗੜ੍ਹ ਦਾ ਵੀ ਮੌਸਮ ਜ਼ਰੂਰ ਬਦਲਿਆ। ਹਾਲਾਂਕਿ ਹੁਣ ਦੀ ਗੱਲ ਕੀਤੀ ਜਾਵੇ ਤਾਂ ਚੰਡੀਗੜ੍ਹ ਦੇ ਵਿੱਚ ਬਰਸਾਤ ਨਹੀਂ ਹੋ ਰਹੀ ਔਰ ਪੰਜਾਬ ਦੇ ਵਿੱਚ ਵੀ ਕਈ ਥਾਈਂ ਬਰਸਾਤ ਰੁਕ ਰੁਕ ਗਈ ਹੈ ਜਾਂ ਕਹਿ ਲਈਏ ਕਿ ਧੁੱਪ ਚੜ੍ਹ ਗਈ ਹੈ। ਪਰ ਜੋ ਸਵੇਰੇ ਬਰਸਾਤ ਪਈ ਜਾਂ ਰਾਤ ਬਰਸਾਤ ਪਈ ਹੈ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ, ਤਾਂ ਉੱਥੇ ਮੰਡੀਆਂ ਦੇ ਵਿੱਚ ਪਈ ਕਣਕ ਜ਼ਰੂਰ ਭਿੱਜ ਗਈ ਹੈ, ਵੱਡਾ ਨੁਕਸਾਨ ਉਹ ਹੋਇਆ ਹੈ। ਪਰ ਦੂਸਰੇ ਪਾਸੇ ਦੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕੀ ਹਾਲਾਤ ਬਣੇ ਹੋਏ ਨੇ ਪਹਾੜਾਂ ਦੇ। ਅਟਲ ਟਨਲ ਦੀਆਂ ਇਹ ਤਸਵੀਰਾਂ ਨੇ, ਦੂਸਰੇ ਪਾਸੇ ਮਨਾਲੀ ਦੀਆਂ ਇਹ ਤਸਵੀਰਾਂ ਨੇ ਕਿ ਕਿਸ ਤਰੀਕੇ ਸਨੋਫਾਲ ਹੋ ਰਹੀ ਹੈ। ਹਾਲਾਂਕਿ ਜੇਕਰ ਗਰਮੀ ਦਾ ਜ਼ਿਕਰ ਕੀਤਾ ਜਾਵੇ ਤਾਂ ਇਸ ਠੰਡ ਦੇ, ਕਿਉਂਕਿ ਠੰਡ ਦੀ ਲਗਭਗ ਲਗਭਗ ਸ਼ੁਰੂਆਤ ਇਹਨਾਂ ਦਿਨਾਂ ਦੇ ਵਿੱਚ ਹੋ ਜਾਂਦੀ ਹੈ, ਪਰ ਅਜੇ ਨਹੀਂ ਹੋ ਰਹੀ ਔਰ ਗਰਮੀ ਕੱਲ ਤੱਕ ਪੈ ਰਹੀ ਸੀ ਬਹੁਤ, ਤਾਂ ਫਿਰ ਇਸ ਕਰਕੇ ਗਰਮੀ ਤੋਂ ਜ਼ਰੂਰ ਲੋਕਾਂ ਨੂੰ ਰਾਹਤ ਮਿਲੀ ਹੈ।
ਪਰ ਪਹਾੜਾਂ ਦੇ ਵਿੱਚ ਹੋ ਰਹੀ ਇਹ ਬਰਫ਼ਬਾਰੀ ਦਾ ਸਿੱਧਾ ਅਸਰ ਪੱਧਰੀ ਇਲਾਕੇ ਦੇ ਵਿੱਚ ਵੀ ਪੈਂਦਾ ਹੈ। ਤਾਂ ਮਨਾਲੀ ਦੇ ਵਿੱਚ ਬਰਫ਼ਬਾਰੀ ਹੋ ਰਹੀ ਹੈ ਔਰ ਦੋ ਤਸਵੀਰਾਂ ਅਸੀਂ ਵੇਖ ਸਕਦੇ ਹਾਂ, ਕਿਉਂਕਿ ਸਿਰਫ ਤੇ ਸਿਰਫ ਇੰਜੋਏ ਹੀ ਲੋਕ ਇਸ ਨੂੰ ਨਹੀਂ ਕਰਦੇ, ਸਫ਼ਰ ਵੀ ਕਰਦੇ ਨੇ ਲੋਕ ਸਨੋਫਾਲ ਦੇ ਕਾਰਨ, ਕਿਉਂਕਿ ਗੱਡੀਆਂ ਰੁਕ ਜਾਂਦੀਆਂ ਨੇ, ਬਿਲਕੁਲ ਉਸੇ ਥਾਂ ਹੀ ਜਿਹੜਾ ਹੈ ਉਹ ਵਾਹਨ ਜਾਮ ਹੋ ਜਾਂਦੇ ਨੇ, ਰਸਤਾ ਜਦੋਂ ਤੱਕ ਕਲੀਅਰ ਨਹੀਂ ਹੁੰਦਾ ਉੱਥੋਂ ਤੱਕ ਨਿਕਲਿਆ ਨਹੀਂ ਜਾਂਦਾ। ਜੇਕਰ ਸੈਲਾਨੀ ਉੱਥੇ ਗਏ ਹੁੰਦੇ ਨੇ, ਸੈਲਾਨੀਆਂ ਨੂੰ ਬਹੁਤ ਤਰ੍ਹਾਂ ਦੀਆਂ ਸਮੱਸਿਆਵਾਂ ਜਿਹੜੀਆਂ ਨੇ ਉਹ ਆਉਂਦੀਆਂ ਨੇ ਸੁਭਾਵਿਕ ਤੌਰ ਤੇ ਜਦੋਂ ਮੌਸਮ ਇਸ ਤਰੀਕੇ ਦਾ ਹੋਵੇ, ਔਰ ਖਾਸ ਤੌਰ ਤੇ ਜਦੋਂ ਪਿਛਲੇ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਕਿੰਨੇ ਜ਼ਿਆਦਾ ਹੜ੍ਹ ਆਏ ਨੇ ਹਿਮਾਚਲ ਦੇ ਵਿੱਚ, ਬਹੁਤ ਹਾਲਾਤ ਖਰਾਬ ਹੋਏ, ਉਸ ਦੀ ਵਜ੍ਹਾ ਦੇ ਨਾਲ ਜਿਹੜੀਆਂ ਡਿੱਗਾਂ ਡਿੱਗਦੀਆਂ ਨੇ, ਲੈਂਡਸਲਾਈਡ ਹੋ ਜਾਂਦਾ ਹੈ, ਵੱਡੇ ਵੱਡੇ ਪੱਥਰ ਉੱਪਰ ਆਉਂਦੇ ਨੇ, ਤਾਂ ਇਹ ਨਹੀਂ ਪਤਾ ਲੱਗਦਾ ਕਿ ਕਦੋਂ ਕਿੱਥੇ ਕੀ ਹਾਦਸਾ ਹੋ ਜਾਵੇ। ਬਹੁਤ ਸਾਰੇ ਘਰ ਟੁੱਟ ਗਏ, ਆਫਤ ਹੀ ਆਫਤ ਜਿਹੜੀ ਹੈ ਉਹ ਆਈ ਹੈ। ਤਾਂ ਉਸ ਦੀ ਵਜ੍ਹਾ ਦੇ ਨਾਲ ਇਹ ਲੋਕ ਹੁਣ ਨਹੀਂ ਸੀ ਚਾਹੁੰਦੇ, ਅਸੀਂ ਕਹਿ ਸਕਦੇ ਹਾਂ ਕਿ ਕਿਤੇ ਵੀ ਮੌਸਮ ਇੰਨਾ ਜ਼ਿਆਦਾ ਖਰਾਬ ਹੋਏ। ਸਚਿਨ ਸ਼ਰਮਾ ਮੇਰੇ ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ। सचिन, क्या कुछ आ, कह रहा है मौसम इस समय की बात की जाए, आ, क्या आ, मौसम विभाग की जो अभी भविष्यवाणी की बात की जाए तो उनके मुताबिक रहेगा आने वाले समय में, आने वाले कुछ घंटों में? सचिन।
जी हाँ, देखिए जिस तरह अगर बात करें बीते अगस्त महीने में हमने देखा था कि काफी ज्यादा जो बाढ़ मनाली में आई थी, उसके बाद जो काफी ज्यादा नुकसान वहां पे हुआ था। हालांकि अब जिस तरह जो है हालात यहाँ के जो सामान्य हो रहे हैं और जनजीवन भी जो पटरी पर लौट गया है, लेकिन जिस तरह बात करें देखिए मनाली सहित आसपास क्षेत्रों में बीते कल जो मौसम बिल्कुल साफ था, अच्छी खासी धूप खिली थी, लेकिन एकाएक सुबह के समय जो है घाटी में मौसम ने करवट बदली और उसके बाद जो है मनाली की ऊंची चोटियों पर जो है बर्फबारी का दौर जो है शुरू हो चुका है और निचले क्षेत्रों में हल्की हल्की बारिश भी हुई है। फिलहाल अगर मैं अभी की बात करूं तो जो विश्वविख्यात रोहतांग दर्रा है, इसके साथ ही मढ़ी है, अटल टनल रोहतांग है और अन्य जो आसपास के ऊंचाई वाले क्षेत्र है वहां पर जो ताजा बर्फबारी हुई है।
हम्म
और ऐसे में जिस तरह जो मौसम ने करवट बदली उसके बाद जो समूची घाटी यहाँ पर जो ठंड की चपेट में आ चुकी है और तापमान में भी यहाँ पर जो है गिरावट देखने को मिल रही है। फिलहाल अगर मौसम विभाग की माने तो मौसम विभाग के द्वारा आगामी दो दिनों तक जो है घाटी में मौसम यहाँ पर जो खराब रहने का अनुमान जताया गया है। लेकिन हालांकि देखिए एक तरफ जो बेशक अभी अगस्त का जो है पहला सप्ताह ही चल रहा है और अभी अक्टूबर का जो है वो पहला सप्ताह ही चल रहा है और ऐसे में जहां अभी से घाटी में मौसम ने करवट बदली और बर्फबारी जिस जो अभी से पहाड़ों पर शुरू हो गई, तो कहीं ना कहीं एक तरफ हम ये कह सकते हैं कि ये यहाँ के टूरिज्म के लिए तो बेशक काफी फायदेमंद है, क्योंकि अभी जिस तरह अक्टूबर के पहले सप्ताह में ही ये बर्फबारी जो घाटी में हुई है, इससे जो टूरिज्म है, जो पर्यटक है, वो यहाँ पर जो है अभी आजकल के दिनों में ही यहाँ पर जो उन्हें बर्फ के दीदार करने को जो है मिल सकते हैं।
हम्म हम्म
हालांकि देखा जाता है कि ऐसे नवंबर में या फिर दिसंबर में जो है बर्फ के दीदार यहाँ पर होते थे, लेकिन इस बार जिस तरह अभी से बर्फबारी यहाँ पर जो शुरू हो चुकी है, तो ऐसे में जो सैलानी इन दिनों मनाली घूमने के लिए पहुंच रहे हैं वे यहाँ पर जो ताजा बर्फबारी का यहाँ पर जो लुत्फ ले सकते हैं। हालांकि अगर जिस तरह आगामी आने वाले दिनों में भी अगर ऐसा ही मौसम रहता तो कहीं ना कहीं ये भी आशंका यहाँ पर जताई जा रही है कि इस बार जो है यदि ऐसे ही मौसम रहा तो कहीं ना कहीं काफी ज्यादा बर्फबारी जो है इस बार घाटी में हो सकती है।
जी
जी।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਸਚਿਨ, ਤਮਾਮ ਜਾਣਕਾਰੀ ਕੇ ਲਈ ਧੰਨਵਾਦ। ਤਾਂ ਕੁੱਲ ਮਿਲਾ ਕੇ ਇਹ ਸ਼ੁਰੂਆਤ ਜਿਹੜੀ ਹੋਈ ਹੈ ਉਹ ਸੈਲਾਨੀਆਂ ਦੇ ਲਈ ਤਾਂ ਚੰਗੀ ਹੈ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਮੁਸੀਬਤ ਵੀ ਲੋਕਾਂ ਲਈ ਲੈ ਕੇ ਆ ਸਕਦੀ ਹੈ।
ਤਾਂ ਇਸੇ ਵਿਚਕਾਰ ਸਿੱਧਾ ਰੁਖ ਕਰਦੇ ਅਨੰਦਪੁਰ ਸਾਹਿਬ ਦਾ। ਤਾਂ ਕੇਸਗੜ੍ਹ ਸਾਹਿਬ ਦਰਸ਼ਨ ਕਰ ਰਹੇ ਨੇ CM ਭਗਵੰਤ ਮਾਨ, ਕੇਸਗੜ੍ਹ ਸਾਹਿਬ ਪਹੁੰਚੇ ਨੇ। ਸੁਭਾਵਿਕ ਤੌਰ ਤੇ ਸਿੱਖਾਂ ਦਾ ਤਖਤ ਅਸਥਾਨ ਹੈ ਔਰ ਹੱਥ ਵਿੱਚ ਦੇਗ ਹੈ CM ਭਗਵੰਤ ਮਾਨ ਦੇ। ਦੇਗ ਜ਼ਰੂਰ ਕਰਵਾਈ ਜਾਂਦੀ ਹੈ ਔਰ ਆਪਣੀ ਹੀ ਮਹੱਤਤਾ ਹੈ ਦੇਗ ਦੀ, ਜਦੋਂ ਗੁਰੂ ਘਰ ਦੇ ਵਿੱਚ ਦੇਗ ਕਰਵਾਈ ਜਾਵੇ ਕਿਸੇ ਸਿੱਖ ਵੱਲੋਂ, ਕਿਸੇ ਦੇ ਵੱਲੋਂ ਵੀ। ਤਾਂ ਕੇਸਗੜ੍ਹ ਸਾਹਿਬ ਦਰਸ਼ਨ ਕਰਨਗੇ ਔਰ ਇਹ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਅੰਦਰ ਦਰਬਾਰ ਸਾਹਿਬ ਦੇ ਵੱਲ ਜਾ ਰਹੇ ਨੇ CM ਭਗਵੰਤ ਮਾਨ, ਕਿਉਂਕਿ ਅੱਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ ਨੇ ਔਰ ਅੱਜ ਜਿੱਥੇ ਹੈਰੀਟੇਜ ਸਟਰੀਟ ਦਾ ਉਦਘਾਟਨ ਕੀਤਾ ਜਾਏਗਾ, ਨੀਂਹ ਪੱਥਰ ਰੱਖਿਆ ਜਾਏਗਾ, ਉੱਥੇ ਭਾਈ ਜੈਤਾ ਜੀ ਮਿਊਜ਼ੀਅਮ ਦਾ ਉਦਘਾਟਨ ਕੀਤਾ ਗਿਆ ਹੁਣ ਤੋਂ ਥੋੜੀ ਦੇਰ ਪਹਿਲਾਂ। ਤਾਂ ਅਜਿਹਾ ਨਹੀਂ ਹੋ ਸਕਦਾ ਕਿ CM ਭਗਵੰਤ ਮਾਨ ਅਨੰਦਪੁਰ ਸਾਹਿਬ ਦੀ ਧਰਤੀ ਤੇ ਵੱਖੋ-ਵੱਖ ਪ੍ਰੋਗਰਾਮਾਂ ਦੇ ਵਿੱਚ ਜਾਣ ਔਰ ਮੱਥਾ ਨਾ ਟੇਕਣ। ਅਮੂਮਨ ਤੌਰ ਤੇ ਵੇਖਿਆ ਗਿਆ ਜਦੋਂ ਵੀ ਕਿਸੇ, ਬੇਸ਼ੱਕ ਉਹ ਹਰਮੰਦਰ ਸਾਹਿਬ ਜਾਣ, ਅੰਮ੍ਰਿਤਸਰ ਜਾਣ, ਤਾਂ ਹਰਮੰਦਰ ਸਾਹਿਬ ਜ਼ਰੂਰ ਪਹੁੰਚਦੇ ਨੇ ਔਰ ਇਸੇ ਤਰੀਕੇ ਹੁਣ ਅਨੰਦਪੁਰ ਸਾਹਿਬ ਪਹੁੰਚੇ ਨੇ ਤਾਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਉਹਨਾਂ ਦੇ ਵੱਲੋਂ ਮੱਥਾ ਟੇਕਿਆ ਜਾ ਰਿਹਾ ਹੈ। ਔਰ ਅਸੀਂ ਵੇਖ ਰਹੇ ਹਾਂ ਕਿ ਸੰਸਦ ਮੈਂਬਰ ਮਲਵਿੰਦਰ ਕੰਗ ਉਹਨਾਂ ਦੇ ਨਾਲ ਮੌਜੂਦ ਨੇ, ਕਿਉਂਕਿ ਅਨੰਦਪੁਰ ਸਾਹਿਬ ਤੋਂ ਹੀ ਆਉਂਦੇ ਨੇ ਔਰ ਉਹਨਾਂ ਦੇ ਨਾਲ ਮੌਜੂਦ ਨੇ। ਔਰ ਵੱਖੋ-ਵੱਖ ਜਿਹੜੀਆਂ ਔਰਤਾਂ ਰਾਹ ਦੇ ਵਿੱਚ ਸੰਗਤ ਜਿਹੜੀ ਉਹਨਾਂ ਨੂੰ ਨਜ਼ਰ ਆ ਰਹੀ ਹੈ, ਅਸੀਂ ਵੇਖ ਰਹੇ ਹਾਂ ਉਹਨਾਂ ਦੇ ਨਾਲ ਵੀ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਇੱਕ ਕਮਿਊਨੀਕੇਸ਼ਨ ਹੁੰਦਾ ਹੈ, ਉਹ ਉਹ ਨਜ਼ਰ ਆਇਆ ਹੈ। ਹਾਲਾਂਕਿ ਬੋਲੇ ਤਾਂ ਕੁਝ ਨਹੀਂ, ਪਰ ਇੱਕ ਰਾਮ ਸਲਾਮ ਜ਼ਰੂਰ ਹੋਈ ਹੈ, ਕਿਉਂਕਿ ਸਭ ਨੂੰ ਹੁੰਦਾ ਹੈ ਕਿ CM ਭਗਵੰਤ ਮਾਨ ਇੱਥੇ ਪਹੁੰਚੇ ਨੇ ਤਾਂ ਸੰਗਤ ਦੇ ਤੌਰ ਤੇ ਔਰ ਉਹਨਾਂ ਦੇ ਵੱਲੋਂ ਹੁਣ ਮੱਥਾ ਟੇਕਿਆ ਜਾਏਗਾ। ਤਾਂ ਕੇਸਗੜ੍ਹ ਸਾਹਿਬ ਮੱਥਾ ਟੇਕ ਰਹੇ ਨੇ CM ਭਗਵੰਤ ਮਾਨ। ਰੁਮਾਲਾ ਸਾਹਿਬ ਵੀ ਚੜਾਇਆ ਜਾਏਗਾ। ਰੁਮਾਲਾ ਸਾਹਿਬ ਉਹਨਾਂ ਦੇ ਵੱਲੋਂ ਲਿਆ ਗਿਆ ਹੈ, ਦੇਗ ਕਰਵਾਈ ਜਾਏਗੀ ਔਰ ਰੁਮਾਲਾ ਸਾਹਿਬ ਚੜਾਇਆ ਜਾਵੇਗਾ। ਤਾਂ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ ਸ਼੍ਰੀ ਕੇਸਗੜ੍ਹ ਸਾਹਿਬ।
ਯਾਰ ਮੈਂ
ਕੋਈ ਆਵੇ ਸੰਤੋ, ਹਰ ਕਾ ਜਨ ਸੰਤੋ, ਮੇਰਾ ਪ੍ਰੀਤਮ ਜਨ ਸੰਤੋ, ਮੋਹਿ ਮਾਰਗ ਦਿਖਲਾਵੇ। ਕੋਈ ਆਵੇ ਸੰਤੋ, ਹਰ ਕਾ ਜਨ ਸੰਤੋ, ਮੇਰਾ ਪ੍ਰੀਤਮ ਜਨ ਸੰਤੋ, ਮੋਹਿ ਮਾਰਗ ਦਿਖਲਾਵੇ।
ਹਾਂ, ਪਲੀਜ਼ ਪਲੀਜ਼, thank you.
ਪਾਣੀ ਦੇ ਦੱਸਣਾ ਪੰਜਾਬ ਚ ਦੱਸੋ ਸੇਵਾ ਕਰਦੇ।
ਹਾਂਜੀ, ਬੱਚੇ ਨੂੰ ਆਸ਼ੀਰਵਾਦ ਤੇ ਦੇ ਦਿਓ।
ਜੀ ਜੀ, ਲੈ ਦੱਸੋ, ਤਾਂ ਚੰਗੀ ਆ ਗਈ ਸੀ। ਵਾਹ ਜੀ, ਕਿੰਨੇ ਚਿਰ ਦਾ ਹੋ ਗਿਆ?
ਇਹ ਛੇ ਮਹੀਨੇ ਦੀ।
ਛੇ ਮਹੀਨੇ ਦੀ ਹੋ ਗਈ। ਅੱਛਾ, ਕੀ ਨਾਮ ਰੱਖਿਆ?
ਅਹ ਪਵਨਜੋਤ ਕੌਰ।
ਪਵਨਜੋਤ। ਕਿਹੜਾ ਇਲਾਕਾ ਤੁਹਾਡਾ?
ਫਤਿਹਗੜ੍ਹ ਸਾਹਿਬ।
ਫਤਿਹਗੜ੍ਹ। ਓਕੇ ਬੇਟਾ, ਓਕੇ ਪੁੱਤਰ।
ਹਾਂ, ਕੋਈ
ਜੀ ਆਇਆਂ ਜੀ। ਅੱਛਾ ਲੋ।
ਬਾਈ ਹੋ ਬਾਈ ਤੇ ਹੋ।
ਆਰਾਮ ਨਾਲ, ਆਰਾਮ ਨਾਲ। ਉਹਨੇ ਆਪਣੀ ਨਾ ਆਪਣੀ।
ਜਿਹੜੇ ਨਗਰ ਕੀਰਤਨ ਵੱਖ ਵੱਖ ਥਾਵਾਂ ਤੋਂ
ਹਾਂ।
ਬਾਈ ਤਰੀਕ ਨੂੰ ਸ਼ਾਮੀ ਸਾਰੇ ਆਏ ਨੇ, ਤਿੰਨ ਤੇ ਚੌਵੀ ਤਰੀਕ ਨੂੰ
ਚੌਵੀ ਤਰੀਕ ਨੂੰ
ਤੇ ਚੌਵੀ ਤਰੀਕ ਨੂੰ ਟ੍ਰੇਨ ਨਗਰ ਕੀਰਤਨ ਕੀਰਤਨ ਸਾਹਿਬ ਤੋਂ ਸੀ ਸੀ ਸੀ
ਸਭਾ ਤੇ ਇੱਥੋਂ ਦਿੱਲੀ ਨੂੰ ਵਿਧਾਨ ਸਭਾ।
ਸਰ, ਪੰਜਾਬ ਤੋਂ ਪਹਿਲੇ ਡਰੋਨ ਸ਼ੋਅ, ਤਿੰਨ ਦਿਨ ਡਰੋਨ ਸ਼ੋਅ ਹੋਣਾ ਗੁਰੂ ਸਾਹਿਬ ਦੀ ਤੇ ਰੋਜ਼ ਸ਼ਾਮੀ,
ਰੋਜ਼ ਸ਼ਾਮੀ ਤੇਈ, ਚੌਵੀ, ਪੱਚੀ। ਤੇ ਜਿੱਥੇ ਜਿੱਥੇ ਉਹਨਾਂ ਦੀ ਜਨਮ ਪ੍ਰਾਪਤ ਹੈ ਪਿੰਡ
ਜਨਾਬ ਮੈਂ
ਉਹ ਕੋਈ ਦੇਖੇ ਦੇਖੇ ਕਸਬੇ, ਸ਼ਹਿਰ ਜੀ, ਉਹਨਾਂ ਨੂੰ ਅਸੀਂ ਪਹਿਲਾਂ ਹੀ ਪੁੱਛ ਕੇ ਜੀ ਕੀ ਚਾਹੀਦਾ, ਸਕੂਲ ਚਾਹੀਦਾ, ਖਾਣਾ ਚਾਹੀਦਾ, ਥੋੜਾ ਜਿਹਾ ਭਾਈ ਹਰਜੀਤ ਸਿੰਘ ਜੀ, ਜਿੰਨੇ ਵੀ
ਸਾਡੇ ਜਿਹੜਾ
ਪੂਰੇ ਸ਼ਾਨਦਾਰ ਟੈਂਟ ਨੇ, ਦੁਨੀਆ 'ਚ ਜਿਹਨੂੰ ਮਰਜ਼ੀ ਬੁਲਾਓ, ਵਰਲਡ ਕਲਾਸ।
ਦੇਖ ਕੇ ਪਿੱਛੇ
ਅਰੇ ਪ੍ਰਧਾਨ ਜੀ ਨੇ ਮੇਰੀ ਗੱਲ ਹੋਈ ਸੀ ਕਿ ਤੁਸੀਂ ਸਾਹਮਣੇ ਤੁਸੀਂ ਮਨਾਓਗੇ ਸਾਰੇ।
ਰਾਮ
ਹਾਂ,
ਮੰਡੀ ਸਾਹਿਬ, ਚੱਕ ਸਾਹਿਬ।
ਹਾਂ, ਕੱਲ੍ਹ ਨੂੰ ਸਾਰੇ।
ਅੱਜ ਗੱਲ ਕੀਤੀ ਜਾਵੇ ਕਿ ਅਨੰਦਪੁਰ ਸਾਹਿਬ ਦਾ ਵੱਡਾ ਦਿਨ ਭਾਈ ਜੈਤਾ ਜੀ ਸਮਾਰਕ ਵੱਲੋਂ ਕੀਤਾ ਜਾ ਰਿਹਾ ਹੈਰੀਟੇਜ ਸਟਰੀਟ ਦਾ ਉਦਘਾਟਨ ਕੀਤਾ ਜਾਵੇਗਾ। ਉਸ ਤੋਂ ਬਾਅਦ ਆ ਜਾਓ, ਮੈਂ ਫੋਟੋ ਖਿੱਚੀ। ਲੰਘ ਜਾਓ, ਲੰਘ ਜਾਓ, ਆ ਜਾਓ, ਆ ਜਾਓ।
ਅੱਗੇ ਕਰਨੇ ਨੂੰ ਕਹਿ ਪੌੜੀਆਂ ਕਰਕੇ
ਅਜੇ ਪੌੜੀਆਂ ਦੀ ਫੋਟੋ ਆ ਜਾਂਦੀ ਆ।
ਸਰ
ਸਰ, ਜਗ੍ਹਾ ਦੇ ਦਿਓ ਜੀ।
ਕੋਈ ਬੰਦਾ ਹੈਗਾ ਉੱਥੇ ਲਾਇਆ?
ਮੈਂ ਤਾਂ ਅੰਦਰ ਸੀਗਾ ਸਰ, ਰਾਜਕੁਮਾਰ ਸੀਗਾ ਸਰ ਉੱਥੇ।
ਜਗ੍ਹਾ ਦੇ ਮਾੜੀ ਪਹਿਲਾਂ। ਢਾਈ ਸਾਹਿਬ, ਢਾਈ ਜੀ, ਜਗ੍ਹਾ ਦੇ ਦਿਓ।
ਚਲੋ ਲੈ ਲੈ, ਕਿੱਥੇ ਆ? ਚਲੋ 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 ਸਰ, ਪਿੱਛੇ ਥੋੜਾ ਪਿੱਛੇ ਕਰਾ ਲਓ, ਥੋੜਾ ਜਿਹਾ ਪਿੱਛੇ ਕਰਾ ਲਓ, ਪਿੱਛੇ ਕਰਾ ਲਓ, ਪਿੱਛੇ।
ਪਿੰਡ ਸਾਰੇ ਤੁਹਾਡੇ ਨਾਲ ਪਹਿਲੀ ਵਾਰੀ ਬਾਰਾਂ ਜੀ।
ਯਾਰ ਆ ਆ ਦੇਖ, ਸਹੀ ਕਰਕੇ ਰੱਖੋ।
ਹੁਣ ਹੀ ਵੋਟਾਂ ਪਾਈਆਂ ਨੇ
ਮੰਗਾ
ਸਾਰੇ ਪਿੰਡ।
ਮੰਗਾ ਬਸ਼ਹਿਰਾ।
ਹਾਂਜੀ ਹਾਂਜੀ।
ਸਰ ਸਰ ਸਰ
ਮੁੱਖ ਮੰਤਰੀ ਸਾਹਿਬ, ਬਹੁਤ ਵੱਡਾ ਦਿਨ ਜਿਹੜਾ ਅਨੰਦਪੁਰ ਸਾਹਿਬ ਦੇ ਲਈ ਹੈ। ਅੱਜ ਵੱਡੇ ਪ੍ਰੋਜੈਕਟ ਜਿਹੜੇ ਤੁਸੀਂ ਖਾਸ ਤੌਰ ਤੇ ਲੋਕ ਅਰਪਣ ਕਰ ਰਹੇ ਹੋ, ਸਟਰੀਟ ਜਿਹੜੀ ਹੈ ਉਸ ਦਾ ਵੀ ਜਿਹੜਾ ਅੱਜ ਨੀਂਹ ਪੱਥਰ ਰੱਖਿਆ ਜਾ ਰਿਹਾ ਜੀ, ਕੀ ਕਹੋਗੇ?
ਭਾਈ, ਲਾਣ ਦੋ ਯਾਰ।
ਉਧਰ ਵੀ ਆਓ ਨਾ।
ਆ ਜਾਣ ਆਗੇ ਨੂੰ ਆ
ਲਾਣ ਦੋ, ਲਾਣ ਦੋ ਯਾਰ।
ਆ ਜਾਓ ਰਾਮ।
ਆਰਾਮ ਨਾਲ ਇੱਕ ਮਿੰਟ ਲੈ ਲਓ।
ਉੱਪਰ ਕੱਟ ਮਾਰ।
ਦੇਖੋ, ਜਿਹੜੀਆਂ ਕੌਮਾਂ ਆਪਣੇ ਵਿਰਸੇ ਨੂੰ, ਆਪਣੀ ਵਿਰਾਸਤ ਨੂੰ ਯਾਦ ਰੱਖਦੀਆਂ ਨੇ, ਉਹ ਕੌਮਾਂ ਜਿਹੜੀਆਂ ਦੁਨੀਆ ਭਰ 'ਚ ਜਿਉਂਦੀਆਂ ਰਹਿੰਦੀਆਂ।
ਮਾਨ ਨਾਲ ਕਰ।
ਸਾਡੇ ਕੋਲ ਇੰਨਾ ਕੁਰਬਾਨੀਆਂ ਨਾਲ ਭਰਿਆ ਹੋਇਆ, ਬੇਮਿਸਾਲ ਬਲੀਦਾਨਾਂ ਨਾਲ ਭਰਿਆ ਹੋਇਆ ਵਿਰਸਾ ਹੈ। ਤੇ ਅੱਜ ਭਾਈ ਜੈਤਾ ਜੀ ਯਾਦਗਾਰੀ ਜਿਹੜਾ ਮਿਊਜ਼ੀਅਮ ਹੈ, ਉਹਦੀਆਂ ਪੰਜ ਗੈਲਰੀਆਂ ਨੇ। ਭਾਈ ਜੈਤਾ ਜੀ ਦੇ ਜੀਵਨ ਦਾ ਸੰਘਰਸ਼, ਕਿਵੇਂ ਭਾਈ ਜੈਤਾ ਜੀ ਗੁਰੂ ਸਾਹਿਬ ਨਾਲ ਜਦੋਂ ਕੁਰਬਾਨੀ, ਜਦੋਂ ਕਸ਼ਮੀਰੀ ਪੰਡਤ ਆਏ ਕਿ ਸਾਡਾ ਧਰਮ ਖਤਰੇ 'ਚ ਹੈ, ਤਾਂ ਭਾਈ ਜੈਤਾ ਜੀ ਨਾਲ ਗਏ। ਕਿਵੇਂ ਉੱਥੋਂ ਫਿਰ ਸੀਸ ਲੈ ਕੇ ਤਿੰਨ ਸੌ ਕਿਲੋਮੀਟਰ ਦਾ ਰਸਤਾ ਜੰਗਲਾਂ ਵਿੱਚ ਤੈਅ ਕਰਦੇ ਹੋਏ ਕੀਰਤਪੁਰ ਸਾਹਿਬ ਪਹੁੰਚੇ। ਫਿਰ ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਗੁਰੂ ਸਾਹਿਬ ਨੇ ਦਿੱਤਾ। ਕਿਵੇਂ ਰਣਜੀਤ ਨਗਾਰਾ ਜਿਹੜਾ ਗੁਰੂ ਸਾਹਿਬ ਨੇ ਉਹਦਾ ਪਹਿਲੇ ਨਗਾਰਚੀ ਬਣੇ, ਵੱਡੇ ਸਾਹਿਬਜ਼ਾਦਿਆਂ ਨੂੰ ਤਲਵਾਰਬਾਜ਼ੀ, ਹੋਰ ਸ਼ਸਤਰ ਵਿੱਦਿਆ, ਘੋੜਸਵਾਰੀ ਤੱਕ ਉਹਨਾਂ ਨੂੰ ਜਿਹੜੀ ਵਿੱਦਿਆ ਦੇਣ 'ਚ ਕਿੰਨਾ ਯੋਗਦਾਨ, ਫਾਈਵ ਡੀ ਵੀਡੀਓਜ਼ ਵੀ ਨੇ, ਉਹਨਾਂ ਦੇ ਜੀਵਨ ਬਾਰੇ ਚਾਨਣਾ ਪਾਉਣ, ਬੜੀ ਸ਼ਾਨਦਾਰ ਗੈਲਰੀ ਹੈ। ਅਸੀਂ ਦੁਨੀਆ ਭਰ ਦੇ ਲੋਕਾਂ ਨੂੰ ਤੁਹਾਡੇ ਚੈਨਲਾਂ ਦੇ ਮਾਧਿਅਮ ਨਾਲ ਕਹਾਂਗੇ ਕਿ ਆ ਕੇ ਜ਼ਰੂਰ ਵੇਖੋ, ਬੱਚਿਆਂ ਨੂੰ ਦਿਖਾਓ ਕਿ ਆਪਣਾ ਵਿਰਸਾ ਕਿੰਨੀਆਂ ਕੁਰਬਾਨੀਆਂ ਨਾਲ ਭਰਿਆ। ਫਿਰ ਹੈਰੀਟੇਜ ਸਟਰੀਟ ਸਟਰੀਟ ਹੈ ਜਿਹੜੀ ਕਿ ਸਾਰਾ ਸਿੱਖ ਧਰਮ ਦਾ ਖਾਲਸੇ ਦੇ ਜਨਮ ਤੱਕ ਦਾ ਸਾਰਾ ਉਹਦੇ ਪੇਂਟਿੰਗਸ ਨਾਲ, ਬੜੇ ਸ਼ਾਨਦਾਰ ਪੇਂਟਿੰਗ ਨਾਲ ਉਹ ਤੁਰਦੀ ਫਿਰਦੀ ਇੱਕ ਸਮਝ ਲਓ ਫਿਲਮ ਹੈ, ਖਾਲਸਾ ਦਾ ਜਨਮ ਕਿਵੇਂ।
ਤਾਂ CM ਭਗਵੰਤ ਮਾਨ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਖਾਸਮ ਖਾਸ ਭਾਈ ਜੈਤਾ ਜੀ ਦਾ ਮਿਊਜ਼ੀਅਮ ਇਹ ਤਿਆਰ ਕੀਤਾ ਗਿਆ, ਕਿੰਨਾ ਯੋਗਦਾਨ ਉਹਨਾਂ ਦਾ ਹੈ। ਉਹਨਾਂ ਨੇ ਇਹ ਕਿਹਾ ਕਿ ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਹਮੇਸ਼ਾ ਯਾਦ ਰੱਖਦੀਆਂ ਨੇ, ਉਹ ਹਮੇਸ਼ਾ ਜਿਉਂਦੀਆਂ ਰਹਿੰਦੀਆਂ ਨੇ। ਇਸ ਤੋਂ ਇਲਾਵਾ ਹੈਰੀਟੇਜ ਸਟਰੀਟ ਕਿਸ ਤਰੀਕੇ ਦੇ ਨਾਲ ਵੱਖਰੀ ਹੋਏਗੀ ਔਰ ਔਰ ਦਿਲਕਸ਼ ਹੋਏਗੀ, ਜਿਹੜੇ ਸੈਲਾਨੀ, ਜਿਹੜੀ ਸੰਗਤ ਪਹੁੰਚੇਗੀ, ਉਹਨਾਂ ਲਈ ਖਾਸ ਹੋਏਗੀ।